ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਵਿੱਚ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ subscribe ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ like share comment ਜ਼ਰੂਰ ਕਰਿਓ। ਤੇ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਰਦੇ ਹਾਂ ਚੰਗੇ ਜਿਹੇ ਕਮੈਂਟ ਨਾਲ ਸ਼ੁਰੂਆਤ। ਅੱਜ ਦਾ ਕਮੈਂਟ ਸੀ ਸਾਨੂੰ ਭੈਣ ਦਲਬੀਰ ਕੌਰ ਵੱਲੋਂ, ਜਿਹੜੇ ਕਹਿੰਦੇ ਕਿ ਭੈਣ ਤੁਹਾਡੀ ਅਸੀਂ ਬਹੁਤ ਸਾਰੀਆਂ ਵੀਡੀਓ ਵੇਖਦੇ ਹਾਂ ਤੇ ਸਾਨੂੰ ਬਹੁਤ ਚੰਗਾ ਲੱਗਦਾ, ਤੁਹਾਡੀ ਅਸੀਂ ਦੱਸੀ ਹੋਈ ਰੈਮੇਡੀ ਵੀ ਜਿਹੜੀ ਆ ਇਸਤੇਮਾਲ ਕਰਦੇ ਹਾਂ ਤੇ ਸਾਨੂੰ ਉਹਦਾ ਬਹੁਤ ਫਾਇਦਾ। ਭੈਣ ਜੀ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ। ਬਾਕੀ ਕਮੈਂਟ ਤੇ ਹੋਰ ਵੀ ਬਹੁਤ ਸਾਰੇ ਸੀ, ਬਹੁਤ ਵੀਰਾਂ ਦੇ, ਬਹੁਤ ਭੈਣਾਂ ਦੇ ਕਮੈਂਟ ਸੀ, ਚੰਗੇ ਚੰਗੇ ਕਮੈਂਟ ਕਰਦੀਆਂ ਭੈਣਾਂ ਵੀ ਵੀਰ ਵੀ। ਤੇ ਅੱਜ ਦੇ ਆਪਣੇ ਬਹੁਤ ਜ਼ਿਆਦਾ ਕਮੈਂਟ ਸਾਨੂੰ ਪਿਛਲੇ ਦਿਨਾਂ 'ਚ ਵੀ ਆਏ ਸੀ ਕਿ ਸਾਡੇ ਜਿਹੜੇ ਅੱਖਾਂ ਦੇ ਥੱਲੇ ਡਾਰਕ ਸਰਕਲ ਆ, ਅੱਖਾਂ ਦੇ ਲਾਗੇ ਇੱਧਰ ਸਾਰੇ ਜਿਹੜੀਆਂ ਵਾ ਰਿੰਕਲਸ ਹੋ ਗਈਆਂ, ਝੁਰੜੀਆਂ ਜਿਹਨੂੰ ਆਪਾਂ ਕਹਿ ਦਿੰਦੇ ਪੈ ਗਈਆਂ, ਮੱਥੇ ਤੇ ਪੈ ਗਈਆਂ ਵਾ, ਤੇ ਭੈਣੇ ਸਾਨੂੰ ਉਹਦੇ ਵਾਸਤੇ ਕੁਛ ਦੱਸੋ। ਤੇ ਅੱਜ ਆਪਾਂ ਤੁਹਾਨੂੰ ਉਹਦੇ ਵਾਸਤੇ ਜਿਹੜੀ ਰੈਮੇਡੀ ਦੱਸਣ ਦੇ ਆ ਕਿ ਤੁਸੀਂ ਉਹਦੇ ਵਾਸਤੇ ਕੀ ਕਰ ਸਕਦੇ ਆ ਕਿ ਇਹਦੇ ਨਾਲ ਤੁਹਾਡੀਆਂ ਜਿਹੜੀਆਂ ਝੁਰੜੀਆਂ ਇਹ ਬਿਲਕੁਲ ਠੀਕ ਹੋ ਜਾਊਗੀਆਂ। ਮੈਂ ਅੱਗੇ ਵੀ ਆਪਣੀਆਂ ਭੈਣਾਂ ਨੂੰ ਕਹਿੰਦੀ ਹੁੰਦੀ ਆ ਕਿ ਭੈਣੋ ਤੁਸੀਂ ਆਪਣਾ ਧਿਆਨ ਜਿਹੜਾ ਵਾ ਨਾ ਤੀਹ ਤੋਂ ਬਾਅਦ ਰੱਖਣਾ ਸ਼ੁਰੂ ਕਰ ਦਿਆ ਕਰੋ ਤਾਂ ਕਿ ਤੁਹਾਡੇ ਚਿਹਰੇ ਤੇ ਝੁਰੜੀਆਂ ਆਉਣ ਹੀ ਨਾ। ਤੇ ਅੱਜ ਆਪਾਂ ਫਿਰ ਤੁਹਾਡੇ ਲਈ ਇੱਕ ਬੜੀ ਵਧੀਆ ਜਿਹੀ ਰੈਮੇਡੀ ਲੈ ਕੇ ਆਏ ਆ। ਤੇ ਆਪਾਂ ਜਿਹੜੀ ਚੀਜ਼ ਲੈ ਕੇ ਆਏ ਉਹਨੂੰ ਕਿਸ ਤਰ੍ਹਾਂ ਬਣਾਉਣਾ ਵਾ, ਕਿਸ ਤਰ੍ਹਾਂ ਆਪਾਂ ਤਿਆਰ ਕਰਨਾ ਵਾ, ਉਹਨੂੰ ਮਿਕਸ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾ ਦਿੰਦੀ ਕਿ ਆਪਾਂ ਕਿਸ ਤਰ੍ਹਾਂ ਉਹਨੂੰ ਤਿਆਰ ਕੀਤਾ ਤੇ ਕਿਹੜੀ ਕਿਹੜੀ ਚੀਜ਼ ਆਪਾਂ ਉਹਦੇ ਵਿੱਚ ਪਾਈ ਆ। ਚਲੋ ਆਜੋ ਫਿਰ ਵੇਖੀਏ।
ਆਪਾਂ ਲੈ ਲੈਣੀ ਇੱਥੇ ਅੱਧਾ ਚਮਚ ਅਲਸੀ ਤੇ ਅੱਧਾ ਚਮਚ ਆਪਾਂ ਚੌਲ ਲੈ ਲੈਣੇ ਆ, ਠੀਕ ਹੈ। ਅੱਧਾ ਕੱਪ ਆਪਾਂ ਪਾਣੀ ਲੈ ਲੈਣਾ ਤੇ ਉਹਨੂੰ ਗੈਸ 'ਤੇ ਰੱਖ ਲੈਣਾ, ਗੈਸ ਨੂੰ ਸਿਮ ਕਰ ਲੈਣਾ। ਦੋਵੇਂ ਚੀਜ਼ਾਂ ਆਪਾਂ ਉਹਦੇ ਵਿੱਚ ਪਾ ਦੇਣੀਆਂ ਤੇ ਉਸ ਤੋਂ ਬਾਅਦ ਦਸ ਤੋਂ ਪੰਦਰਾਂ ਦਾਣੇ ਆਪਾਂ ਇਹਦੇ ਵਿੱਚ ਜਿਹੜੇ ਆ ਮੇਥੀ ਦੇ ਪਾ ਦਾਂਗੇ। ਮੇਥੀ ਹੋਵੇ ਜਾਂ ਮੇਥੇ ਹੋਣ, ਤੁਸੀਂ ਦਸ ਤੋਂ ਪੰਦਰਾਂ ਦਾਣੇ ਵਿੱਚ ਪਾ ਦੇਣੇ ਆ। ਇਹਨੂੰ ਆਪਾਂ ਅੱਧੇ ਕੱਪ ਨੂੰ ਉਦੋਂ ਤੱਕ ਉਬਾਲਣਾ ਵਾ ਜਦੋਂ ਤੱਕ ਇਹ ਇੱਕ ਚਮਚ ਨਾ ਰਹਿ ਜਾਵੇ। ਜਦੋਂ ਇਹ ਇੱਕ ਚਮਚ ਰਹਿ ਗਿਆ, ਗੈਸ ਬਿਲਕੁਲ ਸਿਮ ਰੱਖਣਾ ਵਾ। ਉਸ ਤੋਂ ਬਾਅਦ ਆਪਾਂ ਗੈਸ ਨੂੰ ਬੰਦ ਕਰਕੇ ਇਹਨੂੰ ਠੰਡਾ ਕਰ ਲੈਣਾ। ਠੰਡਾ ਕਰਨ ਤੋਂ ਬਾਅਦ ਆਪਾਂ ਦੇਖੋ ਇਸ ਤਰ੍ਹਾਂ ਦਾ ਬਣ ਜਾਣਾ ਤੇ ਫਿਰ ਆਪਾਂ ਇਹਨੂੰ ਮਿਕਸੀ 'ਚ ਪਾ ਕੇ ਚੰਗੀ ਤਰ੍ਹਾਂ ਪੀਸ ਲੈਣਾ ਤੇ ਇਸ ਤੋਂ ਬਾਅਦ
ਇਸ ਤਰ੍ਹਾਂ ਦੀ ਆਪਣੀ ਜਿਹੜੀ ਜੈਲ ਤਿਆਰ ਹੋ ਗਈ ਆ, ਠੀਕ ਹੈ। ਆਪਾਂ ਤੁਹਾਨੂੰ ਪਤਾ ਹੀ ਹੈ ਜਿਸ ਤਰ੍ਹਾਂ ਇਹਦੇ ਵਿੱਚ ਕਿਹੜੀ ਕਿਹੜੀ ਚੀਜ਼ ਪਾਈ ਤੇ ਫਿਰ ਆਪਾਂ ਇਹਨੂੰ ਮਿਕਸੀ ਦੇ ਛੋਟੇ ਵਾਲੇ ਜੱਗ 'ਚ ਇਹਨੂੰ ਮਿਕਸ ਕਰ ਲਿਆ, ਠੀਕ ਹੈ। ਇੱਧਰ ਆਪਾਂ ਸ਼ਹਿਦ ਲੈ ਲਿਆ, ਇੱਧਰ ਆਪਾਂ ਲੈ ਲਿਆ ਵਾ ਮਕਾਈ ਦਾ ਆਟਾ। ਤੇ ਆਜੋ ਆਪਾਂ ਇਹਨੂੰ ਕਿਸ ਤਰ੍ਹਾਂ ਮਿਕਸ ਕਰਨਾ ਆਪਾਂ ਇਹ ਵੀ ਤੁਹਾਨੂੰ ਦੱਸ ਦਿੰਨੇ ਆ। ਸਭ ਤੋਂ ਪਹਿਲਾਂ ਆਪਾਂ ਜਿਹੜੀ ਆ ਖਾਲੀ ਕੌਲੀ ਲੈ ਲੈਣੀ ਆ ਤੇ ਜਿਹੜੀ ਆਪਾਂ ਜੈਲ ਬਣਾਈ ਆ ਉਹ ਸਾਰੀ ਆਪਾਂ ਇਹਦੇ ਵਿੱਚ ਪਾ ਦੇਣੀ ਆ। ਇਹ ਆਪਣੀ ਹੋਮਮੇਡ ਜੈਲ ਆ, ਠੀਕ ਆ। ਤੇ ਇਹਦੇ ਵਿੱਚ ਆਪਾਂ ਹੁਣ ਸਭ ਤੋਂ ਪਹਿਲਾਂ ਪਾਵਾਂਗੇ ਸ਼ਹਿਦ। ਸ਼ਹਿਦ ਆਪਾਂ ਜਿਹੜਾ ਇਹਦੇ ਵਿੱਚ ਕੋਈ ਛੋਟੀ ਵਾਲੀ ਚਮਚੀ ਜਿਹੜੀ ਆ ਉਹ ਅੱਧੀ ਚਮਚੀ ਪਾਉਣੀ, ਯਾਨੀ ਕਿ ਛੇ ਤੋਂ ਸੱਤ ਬੂੰਦਾਂ।
ਛੇ ਤੋਂ ਸੱਤ ਬੂੰਦਾਂ ਆਪਾਂ ਸ਼ਹਿਦ ਦੀਆਂ ਪਾ ਲਈਆਂ ਇਹਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਵਾ ਮਕਈ ਦਾ ਜਿਹੜਾ ਆਟਾ ਵਾ ਉਹ ਪਾਵਾਂਗੇ। ਬਹੁਤ ਭੈਣਾਂ ਦੇ ਕਮੈਂਟ ਆਉਂਦੇ ਸੀ ਕਿ ਸਾਨੂੰ ਨਾ ਮਤਲਬ ਵੇਸਣ ਤੋਂ ਅਲਰਜੀ ਆ, ਵੇਸਣ ਅਸੀਂ ਕਿਉਂਕਿ ਸਿਆਲ ਦੇ ਵਿੱਚ ਵੇਸਣ ਜਿਹੜਾ ਖੁਸ਼ਕ ਹੁੰਦਾ ਵਾ। ਤੇ ਇੱਧਰ ਆਪਾਂ ਅੱਧਾ ਚਮਚ ਯਾਨੀ ਕਿ ਟੀ ਚਾਹ ਵਾਲਾ ਜਿਹੜਾ ਟੀਸਪੂਨ ਆਪਾਂ ਲੈ ਲਿਆ ਵਾ ਤੇ ਉਹ ਆਪਾਂ ਪਾਉਣਾ ਵਾ। ਆਈਡੀਆ ਮੇਰਾ ਕਿ ਵੱਡਾ ਵਾਲਾ ਚਮਚਾ ਅੱਧਾ, ਠੀਕ ਆ। ਇਹਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਕਿਉਂਕਿ ਆਟਾ ਜਿਹੜਾ ਹੁੰਦਾ ਮਕਈ ਦਾ ਉਹ ਵੀ ਫੁੱਲ ਜਾਂਦਾ ਵਾ ਤੇ ਬਾਅਦ ਵਿੱਚ ਉਹ ਜ਼ਿਆਦਾ ਜਿਹੜਾ ਗਾੜਾ ਨਾ ਬਣ ਜੇ। ਦੇਖੋ ਇਸ ਤਰ੍ਹਾਂ ਦੀ ਜੈਲ ਜਿਹੜੀ ਤਿਆਰ ਹੋ ਜਾਂਦੀ ਹੈ ਵਾਲੀ, ਠੀਕ ਹੈ। ਇਹਦੇ ਵਿੱਚ ਆਪਾਂ ਜਿਹੜੀ ਆ ਇੱਕ ਹੋਰ ਚੀਜ਼ ਪਾਉਣੀ ਆ, ਉਹ ਵਾ ਪੀਸੀ ਹੋਈ ਚੀਨੀ। ਉਹ ਆਪਾਂ ਕਿੰਨੀ ਪਾਉਣੀ ਆ, ਉਹ ਵੀ ਆਪਾਂ ਜਿਹੜੀ ਆ ਚਾਹ ਵਾਲਾ ਛੋਟਾ ਟੀਸਪੂਨ ਵਿੱਚ ਪਾ ਦਾਂਗੇ। ਠੀਕ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਇਹ 'ਚ ਮਿਕਸ ਕਰ ਲੈਣਾ ਵਾ। ਇਹ ਬੜੀ ਵਧੀਆ ਇੱਕ ਜੈਲ ਬਣ ਕੇ ਤਿਆਰ ਹੋ ਜਾਂਦੀ ਆ, ਜਿਹੜਾ ਕਿ ਤੁਹਾਡਾ ਫੇਸ ਲਿਫਟਿੰਗ ਮਾਸਕ ਬਣ ਜਾਂਦਾ ਵਾ। ਜਿਹੜੀਆਂ ਵੀ ਭੈਣਾਂ ਦੇ ਮੱਥੇ ਤੇ ਝੁਰੜੀਆਂ ਪੈ ਗਈਆਂ ਵਾ, ਜਿਨ੍ਹਾਂ ਦੀਆਂ ਅੱਖਾਂ ਥੱਲੇ ਝੁਰੜੀਆਂ ਪੈ ਗਈਆਂ ਵਾ, ਅੱਖਾਂ ਥੱਲੇ ਕਾਲੇ ਜਿਹੜੇ ਦਾਗ ਹੋ ਗਿਆ, ਜਿਨ੍ਹਾਂ ਨੂੰ ਆਪਾਂ ਡਾਰਕ ਸਰਕਲ ਬੋਲ ਦਿੰਦੇ ਆ, ਉਹਨਾਂ ਵਾਸਤੇ ਇਹ ਮਾਸਕ ਜਿਹੜਾ ਨਾ ਬਹੁਤ ਹੀ ਕਾਰਗਰ ਵਾ। ਤੁਸੀਂ ਇਹ ਮਾਸਕ ਕਿਸ ਤਰ੍ਹਾਂ ਲਗਾਉਣਾ ਤੁਹਾਨੂੰ ਮੈਂ ਦੱਸ ਦਿੰਦੀ। ਸਭ ਤੋਂ ਪਹਿਲਾਂ ਤੇ ਆਪਾਂ ਹਮੇਸ਼ਾ ਹੀ ਤੁਹਾਨੂੰ ਦੱਸ ਦਿੰਦੇ ਕਿ ਆਪਣਾ ਜਿਹੜਾ ਮੂੰਹ ਆ ਸਾਦੇ ਪਾਣੀ ਨਾਲ ਧੋ ਲਓ, ਤੇ ਜੇ ਤੁਸੀਂ ਦੁੱਧ ਨਾਲ ਧੋ ਲੋਗੇ ਤੇ ਹੋਰ ਸਭ ਤੋਂ ਵਧੀਆ, ਇਸ ਤੋਂ ਵੱਡੀ ਕੋਈ ਚੀਜ਼ ਨਹੀਂ ਆ। ਜ਼ਰੂਰੀ ਨਹੀਂ ਕਿ ਦੁੱਧ ਤੁਹਾਡਾ ਕੱਚਾ ਹੋਵੇ। ਆਪਾਂ ਇਹਦੀ ਜਿਹੜੀ ਜੈਲ ਆ ਉਹ ਲਗਾਉਣੀ ਆ, ਠੀਕ ਹੈ। ਇਹਦੇ ਨਾਲ ਨਾਲ ਆਪਾਂ ਜਿਹੜਾ ਵਾ ਜਿੰਨਾ ਵੀ ਇਹਦੇ ਵਿੱਚ ਵੇਸਟਿੰਗ ਜਿਹਨੂੰ ਆਪਾਂ ਸਮਝ ਲੈਂਦੇ ਆ, ਉਹ ਆਪਾਂ ਸਾਰੀ ਪਾਈ ਹੋਈ ਆ, ਠੀਕ ਹੈ। ਜਿਸ ਜਗ੍ਹਾ 'ਤੇ ਤੁਹਾਡੇ ਝੁਰੜੀਆਂ ਵਾ ਉਸ ਜਗ੍ਹਾ 'ਤੇ ਤੁਸੀਂ ਇਹਨੂੰ ਜ਼ਿਆਦਾ ਲਗਾਉਣਾ ਵਾ, ਜਿਸ ਤਰ੍ਹਾਂ ਅੱਖਾਂ ਦੇ ਥੱਲੇ ਹੋਈਆਂ ਜਾਂ ਆਹ ਚੀਜ਼ 'ਚ ਹੁੰਦੀਆਂ ਆਪਣੇ, ਜਾਂ ਫਿਰ ਮੱਥੇ 'ਚ ਹੁੰਦੀਆਂ ਆਪਣੇ ਜ਼ਿਆਦੇ। ਇਹਨੂੰ ਲਗਾਉਣ ਤੋਂ ਬਾਅਦ ਆਪਾਂ ਕਮ ਸੇ ਕਮ ਵੀ ਅੱਧਾ ਘੰਟਾ ਰੱਖਾਂਗੇ। ਅੱਧੇ ਘੰਟੇ ਬਾਅਦ ਆਪਾਂ ਆਪਣਾ ਫੇਸ ਨੂੰ ਸਾਫ਼ ਕਰਨਾ ਵਾ ਤੇ ਇੱਕਦਮ ਆਪਾਂ ਇਹਨੂੰ ਜਿਹੜਾ ਬਿਲਕੁਲ ਰਗੜ ਰਗੜ ਕੇ ਨਹੀਂ ਲਾਉਣਾ ਵਾ, ਆਪਾਂ ਇਹਨੂੰ ਹੌਲੀ ਹੌਲੀ ਪਾਣੀ ਲਾ ਲਾ ਕੇ ਆਪਣੇ ਚਿਹਰੇ ਤੋਂ ਲਾਵਾਂਗੇ, ਕਿਉਂਕਿ ਇਹ ਬੜੀ ਆਸਾਨੀ ਨਾਲ ਲੱਥ ਜਾਂਦਾ ਵਾ। ਅੱਧੇ ਘੰਟੇ ਬਾਅਦ ਇਹਨੇ ਥੋੜ੍ਹਾ ਜਿਹਾ ਡਰਾਈ ਹੋ ਜਾਣਾ। ਜਦੋਂ ਤੁਸੀਂ ਇਹਨੂੰ ਲਗਾਇਆ ਹੋਵੇ ਥੋੜ੍ਹੀ ਦੇਰ ਆਪਣੇ ਫੇਸ ਨੂੰ ਰੈਸਟ ਦਿਓ।
ਠੀਕ ਹੈ, ਇਸ ਤਰ੍ਹਾਂ ਤੁਸੀਂ ਲਗਾ ਲੈਣਾ। ਇਹਨੇ ਤੁਹਾਡੇ ਦਸ ਮਿੰਟ ਬਾਅਦ ਇਹਨੇ ਜਿਹੜਾ ਤੁਹਾਨੂੰ ਪੂਰਾ ਤੁਹਾਡੇ ਫੇਸ ਨੂੰ ਇੱਕਦਮ ਖਿੱਚਣਾ ਸ਼ੁਰੂ ਕਰ ਦੇਣਾ ਵਾ, ਇੱਕਦਮ ਜਿਸ ਤਰ੍ਹਾਂ ਕਿ ਤੁਹਾਡਾ ਫੇਸ ਬਿਲਕੁਲ ਟਾਈਟ ਹੋਣ ਲੱਗ ਪਊਗਾ। ਸਾਰੇ ਫੇਸ ਤੇ ਲਗਾਉਣ ਤੋਂ ਬਾਅਦ ਅੱਧੇ ਘੰਟੇ ਅੱਗੇ ਆਪਾਂ ਇਹਨੂੰ ਰੈਸਟ ਦੇਣੀ ਆ। ਅੱਧੇ ਘੰਟੇ ਬਾਅਦ ਆਪਾਂ ਇਹਨੂੰ ਹੌਲੀ ਹੌਲੀ ਪਾਣੀ ਦੀ ਮਦਦ ਨਾਲ ਉੱਪਰ ਨੂੰ ਕਰਕੇ ਉਤਾਰ ਕੇ ਇਹਨੂੰ ਲਾਉਣਾ ਵਾ, ਨਾ ਕਿ ਆਪਾਂ ਥੱਲੇ ਨੂੰ ਉਤਾਰਾਂਗੇ। ਇਹਨੂੰ ਆਪਾਂ ਹਮ ਉੱਪਰ ਵਾਲੇ ਉੱਪਰ ਵਾਲੀ ਸਾਈਡ ਨੂੰ ਉਤਾਰ ਕੇ ਤੇ ਇਹਨੂੰ ਆਪਾਂ ਇਸ ਫੇਸ ਮਾਸਕ ਨੂੰ ਆਪਾਂ ਇਸ ਤਰ੍ਹਾਂ ਉਤਾਰਨਾ ਵਾ। ਤੇ ਕਦੋਂ ਲਗਾਉਣਾ, ਕਿਸ ਤਰ੍ਹਾਂ ਲਗਾਉਣਾ, ਇਹ ਵੀ ਤੁਹਾਨੂੰ ਆਪਾਂ ਦੱਸ ਦਾਂਗੇ। ਚਲੋ ਆਜੋ ਫਿਰ ਆਪਾਂ ਇਹਦਾ ਸੁੱਕਣ ਦਾ ਇੰਤਜ਼ਾਰ ਕਰਦੇ ਹਾਂ ਔਰ ਅੱਧੇ ਘੰਟੇ ਦਾ ਵੇਟ ਕਰਦੇ ਹਾਂ। ਮਿਲਦੇ ਹਾਂ ਆਪਾਂ ਅੱਧੇ ਘੰਟੇ ਬਾਅਦ। ਫੇਸ ਤੋਂ ਆਪਾਂ ਚੰਗੀ ਤਰ੍ਹਾਂ ਇਹਨੂੰ ਉਤਾਰ ਲਿਆ ਵਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਤੁਸੀਂ ਲੈਣਾ ਵਾ ਬਦਾਮ ਰੋਗਨ। ਬਦਾਮ ਰੋਗਨ ਦੀਆਂ ਤੁਸੀਂ ਪੰਜ ਛੇ ਬੂੰਦਾਂ ਲੈ ਲੈਣੀਆਂ ਤੇ ਤੁਸੀਂ ਆਪਣੇ ਚਿਹਰੇ ਤੇ ਦਸ ਮਿੰਟ ਦੀ ਮਸਾਜ ਕਰਨੀ ਆ। ਜਿਹੜੀਆਂ ਭੈਣਾਂ ਦੇ ਆਪਣੇ ਰਿੰਕਲ ਹੋ ਗਏ ਆ, ਉਹ ਭੈਣਾਂ ਹਫਤੇ 'ਚ ਤਿੰਨ ਵਾਰੀ ਜ਼ਰੂਰ ਲਗਾਉਣ ਇਹ ਵਾਲੀ ਰੈਮੇਡੀ। ਦੇਖੋ ਉਹਨਾਂ ਦੀ ਝੁਰੜੀਆਂ ਕਿੰਨੀ ਛੇਤੀ ਗਾਇਬ ਹੋ ਗਏ ਤੇ ਉਹਨਾਂ ਦੇ ਜਿਹੜੇ ਚਿਹਰੇ ਤੇ ਨਾ ਬੜਾ ਹੀ ਸੋਹਣਾ ਜਿਹੜਾ ਨਾ ਬਹੁਤ ਸੋਹਣਾ ਜਿਹੜਾ ਗਲੋ ਵੀ ਆਊਗਾ ਤੇ ਨਾਲ ਦੀ ਨਾਲ ਚਿਹਰਾ ਜਿਹੜਾ ਬਿਲਕੁਲ ਕੱਸਿਆ ਵੀ ਜਾਊਗਾ। ਤੇ ਜਿਹੜੀਆਂ ਭੈਣਾਂ ਭੈਣਾਂ ਦੇ ਹਜੇ ਨਹੀਂ ਆ, ਜਿਹੜੀਆਂ ਤੀਹ ਪੈਂਤੀ ਪਲੱਸ ਹੋ ਗਈਆਂ ਵਾ, ਉਹ ਇਹਨੂੰ ਇੱਕ ਵਾਰੀ ਜ਼ਰੂਰ ਹਫਤੇ ਵਿੱਚ ਜ਼ਰੂਰ ਲਗਾਉਣ, ਕਿਉਂਕਿ ਅਗਰ ਤੁਸੀਂ ਇਹ ਲਗਾਓਗੇ ਤਾਂ ਝੁਰੜੀਆਂ ਤੁਹਾਡੇ ਨਹੀਂ ਪੈਣਗੀਆਂ। ਬੜਾ ਹੀ ਸੌਖਾ ਜਿਹਾ ਤਰੀਕਾ ਵਾ ਘਰ ਵਿੱਚ ਲਿਫਟਿੰਗ ਮਾਸਕ ਬਣਾਉਣ ਦਾ। ਔਰ ਉਸ ਤੋਂ ਬਾਅਦ ਤੁਸੀਂ ਜਿਹੜੀ ਇਹਨਾਂ ਮਸਾਜ ਕਰਨੀ ਆ ਦਸ ਮਿੰਟ ਦੀ, ਉਹ ਤੁਸੀਂ ਜਿੰਨੀ ਵੀ ਆ ਸਾਰੀ ਉੱਪਰ ਤਰਫ ਨੂੰ ਕਰਨੀ ਆ, ਠੀਕ ਆ। ਦਸ ਮਿੰਟ ਦੀ ਖਾਲੀ ਮਸਾਜ ਕਰ ਦੇਣੀ ਆ ਬਸ। ਇਸ ਤਰ੍ਹਾਂ ਇਸ ਤਰ੍ਹਾਂ ਇਹ ਵਾਲੀ ਮਸਾਜ ਤੁਸੀਂ ਡੇਲੀ ਵੀ ਕਰ ਸਕਦੇ ਆ, ਪਰ ਜਦੋਂ ਤੁਸੀਂ ਕੋਈ ਕੋਈ ਵੀ ਲਿਫਟਿੰਗ ਮਾਸਕ ਲਗਾਉਂਦੇ ਆ ਤਾਂ ਉਸ ਤੋਂ ਬਾਅਦ ਤੁਸੀਂ ਦਸ ਮਿੰਟ ਦੀ ਉਹਨੂੰ ਮਸਾਜ ਜ਼ਰੂਰ ਦਿਆ ਕਰੋ। ਬਾਕੀ ਵੀਡੀਓ ਚੰਗੀ ਲੱਗੇ ਤਾਂ like share comment ਕਰਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।